ਦੇਖੋ, ਸਿੱਖ ਦੁਨੀਆ 'ਚ ਭਾਵੇਂ ਕਿਸੇ ਵੀ ਥਾਂ ਵਸਦਾ ਹੋਵੇ, ਉਹਦੇ ਪ੍ਰਾਣਾਂ ਦੀ ਤੜਪ ਹੁੰਦੀ ਹੈ, ਰੋਜ਼ ਅਰਦਾਸ ਕਰਦਾ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ। ਤੇ ਸਤਿਗੁਰੂ ਨੇ ਬੜੀ ਕਿਰਪਾ ਕੀਤੀ ਹੈ, ਜਿਹੜੀਆਂ ਸਾਜ਼ਿਸ਼ਾਂ ਰਚ ਕੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਪਦਵੀ ਨੂੰ ਬਦਨਾਮ ਕੀਤਾ ਗਿਆ ਸੀ, ਉਹਦੇ 'ਚ ਬਹੁਤ ਇਨਕੁਆਰੀਆਂ ਹੋਈਆਂ। ਉਹਨਾਂ ਵਿੱਚ ਗੁਰੂ ਸਾਹਿਬ ਨੇ ਆਪ ਵਰਤ ਕੇ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ। ਉਹ ਮੇਰੇ ਅਦਨੇ ਜੀਅ ਵਾਸਤੇ ਵੀ ਇੱਕ ਬਹੁਤ ਵੱਡਾ ਕਰਿਸ਼ਮਾ ਹੈ ਕਿ ਮੀਰੀ ਪੀਰੀ ਦੇ ਮਾਲਕ, ਧਰਮ ਰਕਸ਼ਕ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਦਸਤੇ ਮੁਬਾਰਕ ਨਾਲ ਸਾਜੇ ਹੋਏ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਮੀਰੀ ਪੀਰੀ ਦਾ ਨਗਾਰਾ ਵੱਜਿਆ ਤੇ ਬੀਤੇ 21 ਮਈ ਨੂੰ ਦਾਸ ਦੀਆਂ ਸੇਵਾਵਾਂ ਤੇ ਜੋ ਪਟਨਾ ਸਾਹਿਬ ਰੋਕ ਲਗਾਈ ਗਈ ਸੀ, ਉਹ ਰੋਕ ਹਟਾ ਦਿੱਤੀ ਗਈ ਹੈ। ਇਸ ਤੋਂ ਅੱਗੇ ਹੁਣ ਮੇਰਾ ਤੇ ਕੋਈ ਮਾਮਲਾ ਰਹਿ ਨਹੀਂ ਗਿਆ। ਹੁਣ ਇੱਥੋਂ ਦੇ ਗ੍ਰੰਥੀ ਸਿੰਘਾਂ ਨਾਲ ਜਾਂ ਕਮੇਟੀ ਨਾਲ ਸਿੱਧਾ ਸਿੱਧਾ ਅਕਾਲ ਤਖਤ ਦਾ ਮਸਲਾ ਹੈ।
ਪਟਨਾ ਸਾਹਿਬ ਦੀ ਕਮੇਟੀ ਵੱਲੋਂ ਹਜੇ ਤੁਹਾਨੂੰ ਮਾਨਤਾ ਨਹੀਂ ਦਿੱਤੀ ਜਾ ਰਹੀ, ਕਿਵੇਂ ਦੇਖਦੇ ਹੋ? ਵਿਰੋਧ ਕੀਤਾ ਜਾ ਰਿਹਾ ਉੱਥੇ।
ਉਹ ਉਹਨਾਂ ਦਾ ਸਵਾਰਥ ਹੈ। ਉਹਨਾਂ ਦੀ ਆਪਣੀ ਜਿਹੜੀ ਟਰਮ ਸੀ, ਉਹ ਵੀ ਪੂਰੀ ਹੋ ਚੁੱਕੀ ਹੈ। 5 ਸਾਲ ਕਮੇਟੀ ਦੀ ਟਰਮ ਹੁੰਦੀ ਹੈ ਤੇ ਉਹ 2 ਸਾਲ ਪਹਿਲਾਂ ਹੀ ਪੂਰੀ ਹੋ ਗਈ। ਪਰ ਆਪਣੇ ਆਪ ਨੂੰ ਸੇਵਕ ਅਖਵਾਉਣ ਵਾਲੇ ਪਤਾ ਨਹੀਂ ਕਿਉਂ ਅਜੇ ਤੱਕ ਕੁਰਸੀਆਂ ਨੂੰ ਛੱਡ ਨਹੀਂ ਰਹੇ। ਨਿੱਜੀ ਸਵਾਰਥ ਨੇ ਔਰ ਨਿੱਜੀ ਪ੍ਰੈਸਟੀਜ ਦੇ ਇਸ਼ੂ ਬਣਾਏ ਹੋਏ ਨੇ, ਇੱਕ ਦੂਜੇ ਨਾਲ ਲੜਾ ਕੇ, ਇੱਕ ਦੂਜੇ ਦਾ ਅਪਮਾਨ ਕਰਾ ਕੇ, ਤੇ ਜਿਹੜੇ ਉੱਥੇ ਮੁਖੀ ਨੇ ਉਹ ਗੁਰਮਤਿ ਦਾ ਘਾਣ ਕਰ ਰਹੇ ਨੇ। ਤਖਤ ਸਾਹਿਬਾਨ ਭਾਵੇਂ ਪੰਜਾਂ ਤਖਤਾਂ ਚੋਂ ਕੋਈ ਵੀ ਹੈ, ਕਿਸੇ ਦਾ ਜਰ ਖਰੀਦ ਨਹੀਂ ਹੈ। ਸਾਰੀ ਉਮਰ ਉਹਨੇ ਨਹੀਂ, ਕਿਸੇ ਇੱਕ ਨੇ ਨਹੀਂ ਰਹਿਣਾ ਹੁੰਦਾ। ਪਰ ਕੁਝ ਲੋਕ ਐਸੇ ਆ ਜਾਂਦੇ ਨੇ ਜਿਹੜੇ ਬੇਅਮ੍ਰਿਤੀ ਵੀ ਨੇ। ਦੁੱਖ ਦੀ ਗੱਲ ਹੈ ਕਿ ਜਿਹੜੀਆਂ ਸਾਡੀਆਂ ਸਰਵਉੱਚ ਸੰਸਥਾਵਾਂ ਨੇ, ਜਿਨ੍ਹਾਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਔਰ ਚੀਫ ਖਾਲਸਾ ਦੀਵਾਨ ਹੈ, ਤਖਤ ਸਾਹਿਬਾਨ ਨੇ, ਔਰ ਇਸ ਤਰ੍ਹਾਂ ਦੀਆਂ ਸਾਡੀਆਂ ਮਹਾਨ ਸੰਸਥਾਵਾਂ ਨੇ, ਉਹਨਾਂ ਦੇ ਆਗੂ ਅਗਰ ਉਹਨਾਂ ਵਿੱਚ ਵਿਚਰਨ ਵਾਲੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, ਅਗਰ ਉਹਨਾਂ ਵਿੱਚ ਮੈਂਬਰ ਬੇਅਮ੍ਰਿਤੀਏ ਹੋਣ ਔਰ ਕੇਸਾਂ ਦੀ ਬੇਅਦਬੀ ਕਰਨ ਵਾਲੇ ਹੋਣ, ਨਸ਼ਿਆਂ ਦੀ ਵਰਤੋਂ ਕਰਨ ਵਾਲੇ ਹੋਣ, ਅਤ ਸਵਾਰਥੀ ਤੇ ਅਤ ਜਿੱਦੀ ਹੋਣ, ਤੇ ਅਸਲ ਵਿੱਚ ਅਸੀਂ ਕਹਿ ਦਿੰਦੇ ਹਾਂ ਫਲਾਣੀ ਪਾਰਟੀ ਹੈ, ਫਲਾਣੀ ਸਰਕਾਰ ਹੈ, ਫਲਾਣਾ ਇਹ ਕਰ ਰਿਹਾ। ਤੁਸੀਂ ਸਾਰਾ ਇਤਿਹਾਸ ਪੜ੍ਹੋ, ਬਹੁਤੀ ਵਾਰੀ ਇਹੋ ਜਿਹੇ ਸਾਡੇ ਸਵਾਰਥੀ ਆਗੂਆਂ ਨੇ ਕੌਮ ਨੂੰ ਗਹਿਣੇ ਪਾਇਆ ਔਰ ਕੌਮ ਦਾ ਘਾਣ ਕੀਤਾ ਔਰ ਅੱਜ ਵੀ ਕਰ ਰਹੇ ਨੇ।
ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਗਿਆ, ਕਿਵੇਂ ਦੇਖਦੇ ਹੋ ਸਾਰੇ?
ਦੇਖੋ, ਇਹ ਤੇ ਬੜੀ ਇੱਕ ਹਾਸੋਹੀਣੀ ਗੱਲ ਹੈ। ਜਦੋਂ ਸਵੇਰੇ ਅੰਮ੍ਰਿਤ ਵੇਲੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਾਈ ਗੁਰਦਿਆਲ ਸਿੰਘ ਜੀ ਨੂੰ ਪਿਛਲੇ ਜਥੇਦਾਰ ਹਰਪ੍ਰੀਤ ਸਿੰਘ ਉਹਨਾਂ ਨੇ ਵੀ ਸ਼ੜਯੰਤਰਕਾਰੀ ਕਿਹਾ ਸੀ ਔਰ ਮੇਨ ਗੇਮ ਪਲੈਨਰ ਕਿਹਾ ਸੀ, ਮਰਿਆਦਾ ਭੰਗ ਕਰਨ ਦਾ, ਮਰਿਆਦਾ ਦਾ ਹਨਨ ਕਰਨ ਦਾ। ਉਸ ਨੂੰ ਵੀ ਤੇ ਬਲਦੇਵ ਸਿੰਘ ਉਹਨਾਂ ਨੂੰ ਵੀ, ਉਹਨਾਂ ਨੂੰ ਪੰਜ ਬਾਣੀਆਂ ਦਾ ਪਾਠ ਉਹਨਾਂ ਨੂੰ ਨਹੀਂ ਆਉਂਦਾ। ਉਹ ਉਧਰ ਦੇ ਹੀ ਸੱਜੇ ਹੋਏ ਸਿੰਘ ਨੇ, ਉਹਨਾਂ ਦੇ ਘਰ ਵਿੱਚ ਸਿੱਖੀ ਦਾ ਨਾਮੋ ਨਿਸ਼ਾਨ ਨਹੀਂ। ਉਹਨਾਂ ਆਪਣੀਆਂ ਬੱਚੀਆਂ ਦੇ ਰਿਸ਼ਤੇ ਵੀ ਕੀਤੇ ਤੇ ਗੈਰ ਸਿੱਖਾਂ ਵੱਲ ਕੀਤੇ। ਸਾਰੇ ਕੇਸ ਕੱਟਦੇ ਨੇ। ਗੁਰਦਿਆਲ ਸਿੰਘ ਦਾ ਪਿਤਾ ਸਿਗਰਟਾਂ ਪੀਂਦਾ, ਉਹਦੀਆਂ ਫੋਟੋ ਸਾਰੀਆਂ ਵਾਇਰਲ ਹੋਈਆਂ। ਪਿਛਲੇ ਜਥੇਦਾਰ ਦਾ ਮੁੰਡਾ ਸੀ ਜਿਹੜਾ, ਜਿਸ ਦਾ ਨਾਂ ਮੇਰੇ ਖਿਆਲ ਬੜਾ ਸੋਹਣਾ ਨਾਂ ਸੀ ਸਿੱਖੀ ਵਾਲਾ ਉਹਦਾ, ਉਹ ਵੀ ਸ਼ਰਾਬ ਪੀਂਦਾ ਤੇ ਸਿਗਰਟਾਂ ਪੀਂਦਾ ਤੇ ਸਮੋਕ ਕਰਦਾ, ਵੀਡੀਓ ਵਾਇਰਲ ਹੋਈ। ਔਰ ਸਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ, ਇਹ ਹਾਲਾਤ ਬਣੇ ਹੋਏ ਨੇ। ਤੇ ਜਦੋਂ ਸਵੇਰੇ ਇੱਕ ਵਿਅਕਤੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਸਪੈਂਡ ਕਰ ਦਿੱਤਾ ਜਾਏ, ਤੇ ਇਸ ਤੋਂ ਬਾਅਦ ਉਹ ਆਖੇ ਜੀ ਮੈਂ ਅਕਾਲ ਤਖਤ ਦੇ ਜਥੇਦਾਰ ਨੂੰ ਤਨਖਾਹੀਆ ਕਰਦਾ, ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਜੀ ਨੂੰ ਮੈਂ ਤਨਖਾਹੀਆ ਕਰਦਾ। ਪਹਿਲੇ ਆਪਣੀ ਆ ਕੇ ਅਕਾਲ ਤਖਤ ਸਾਹਿਬ ਤੋਂ ਕਲੀਅਰ ਕਰਵਾ ਲੈਣ, ਮਾਫੀ ਮੰਗ ਲੈਣ। ਇਹ ਕਹਿਣਾ ਇਸ ਤਰ੍ਹਾਂ ਹੀ ਹੋਵੇਗਾ ਜਿਵੇਂ ਇੱਕ ਇੰਸਪੈਕਟਰ ਰੈਂਕ ਦਾ ਬੰਦਾ ਡੀਜੀਪੀ ਨੂੰ ਆਖੇ ਮੈਂ ਉਹਨੂੰ ਸਸਪੈਂਡ ਕਰ ਦੇਣਾ, ਜਾਂ ਕਿਸੇ ਪਾਰਟੀ ਦਾ ਵਰਕਰ ਕਹੇ ਕਿ ਮੈਂ ਪ੍ਰਾਈਮ ਮਿਨਿਸਟਰ ਨੂੰ ਜਾਂ ਰਾਸ਼ਟਰਪਤੀ ਨੂੰ ਸਸਪੈਂਡ ਕਰ ਦਿਆਂ। ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਅਸੀਂ ਕਰ ਕੀ ਰਹੇ ਹਾਂ, ਨਹੀਂ ਕਰ ਸਕਦੇ।
ਜਿੰਨੀ ਜਲਦੀ ਇਹਨਾਂ ਤੋਂ ਤਖਤ ਖਾਲੀ ਕਰਵਾਇਆ ਜਾਏ ਪਟਨਾ ਸਾਹਿਬ, ਓਨਾ ਹੀ ਕੌਮ ਦਾ ਭਲਾ ਹੋਵੇਗਾ।
ਸਿੰਘ ਸਾਹਿਬ, ਇੱਕ ਵਿਵਾਦ ਬਹੁਤ ਪੈਦਾ ਹੋ ਰਿਹਾ, ਅਕਾਲ ਤਖਤ ਸਾਹਿਬ ਦੇ ਵੱਲੋਂ ਚੀਫ ਖਾਲਸਾ ਦੀਵਾਨ ਕਮੇਟੀ ਨੂੰ ਤਲਬ ਕੀਤਾ ਗਿਆ, ਇਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਜੇ ਸ੍ਰੀ ਅਕਾਲ ਤਖਤ ਸਾਹਿਬ ਨੇ ਚੀਫ ਖਾਲਸਾ ਦੀਵਾਨ ਦੀ ਕਮੇਟੀ ਨੂੰ ਤਲਬ ਕੀਤਾ ਹੈ ਤੇ ਉਹਨਾਂ ਨੂੰ ਨਿਰਮਾਣਤਾ ਸਹਿਤ, ਪ੍ਰੇਮ ਸਹਿਤ, ਸਤਿਕਾਰ ਸਹਿਤ ਅਕਾਲ ਤਖਤ ਸਾਹਿਬ ਪੇਸ਼ ਹੋਣਾ ਚਾਹੀਦਾ। ਔਰ ਜੋ ਅਕਾਲ ਤਖਤ ਸਾਹਿਬ ਨੇ ਕਿਸੇ ਨੂੰ ਗੁਰਮਤਿ ਦੇ ਖਿਲਾਫ ਤਾਂ ਭੇਜਣਾ ਨਹੀਂ ਹੈ ਕਿ ਕੋਈ ਗੁਰਮਤਿ ਦੇ ਖਿਲਾਫ ਜਾਵੇ, ਐਸਾ ਤੇ ਅਕਾਲ ਤਖਤ ਸਾਹਿਬ ਨੇ ਆਖਣਾ ਨਹੀਂ। ਇਹ ਖੁਸ਼ਕਿਸਮਤੀ ਹੈ ਕਿ ਦਲੇਰੀ ਨਾਲ ਫੈਸਲੇ ਲੈਣ ਵਾਲੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਔਰ ਜਥੇਦਾਰ ਬਾਬਾ ਟੇਕ ਸਿੰਘ ਜੀ ਦਮਦਮਾ ਸਾਹਿਬ, ਉਹ ਹਿੰਮਤ ਨਾਲ, ਦਲੇਰੀ ਨਾਲ ਤੇ ਸਹੀ ਫੈਸਲੇ ਲੈ ਰਹੇ ਨੇ।
ਸਿੰਘ ਸਾਹਿਬ, ਲੱਗਦਾ ਕਿ 450 ਤੋਂ ਉੱਪਰ ਮੈਂਬਰ ਉੱਥੇ ਹੈਗਾ, ਕਈ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਉਹ ਵੀ ਮੈਂਬਰ ਵਿੱਚ ਹੈ।
ਮੈਂ ਕਿਹਾ ਜੀ, ਭਾਵੇਂ 4000 ਮੈਂਬਰ ਹੋਵੇ, ਮੁਬਾਰਕ ਹੈ, ਜਿੰਨੇ ਵੱਧ ਹੋਣ, ਵੱਡੀ ਸੰਸਥਾ ਹੋਵੇ, ਉਨੀ ਚੰਗੀ ਗੱਲ ਹੈ। ਪਰ ਸਾਰੇ ਅੰਮ੍ਰਿਤਧਾਰੀ ਹੋਣ, ਉਹਨਾਂ ਨੂੰ ਅੰਮ੍ਰਿਤ ਛਕਣਾ ਲਾਜ਼ਮੀ ਹੈ। ਪੰਥ ਦੀ ਸੰਸਥਾ ਹੈ ਨਾ। ਜੇ ਐਸਾ ਕੋਈ ਹੈ ਜਿਹਨੇ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤਪਾਨ ਕਰ ਲੇ। ਜੇ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਤਲਬ ਕੀਤਾ ਤਾਂ ਉਹਨਾਂ ਨੂੰ ਬੜੇ ਪ੍ਰੇਮ ਨਾਲ, ਸਤਿਕਾਰ ਸਹਿਤ ਤਲਬ ਇੱਥੇ ਆ ਕੇ ਤੇ ਮਹਾਰਾਜ ਦੀ ਹਾਜ਼ਰੀ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਆਪਣਾ ਸਪਸ਼ਟੀਕਰਨ ਦੇਣਾ ਚਾਹੀਦਾ ਵੀ ਅਸੀਂ ਅੰਮ੍ਰਿਤਧਾਰੀ ਹਾਂ ਤੇ ਸਾਨੂੰ ਐਵੇਂ ਆਖਿਆ ਗਿਆ।
ਸਿੰਘ ਸਾਹਿਬ, ਕੁਲਦੀਪ ਸਿੰਘ ਗੜਗੱਜ ਜੋ ਕਾਰਜਕਾਰੀ ਜਥੇਦਾਰ ਨੇ, ਉਹਨਾਂ ਨੂੰ ਪ੍ਰਵਾਨਗੀ ਜਿਹੜੀ ਨਹੀਂ ਮਿਲਦੀ ਹੈ ਕਿਉਂਕਿ ਧੁੰਮਾ ਸਾਹਿਬ ਦੇ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਜੀ, ਮੈਂ ਤਾਂ
ਕਰਦੇ ਪਏ ਨੇ।
ਚਲੋ ਇਹ ਕੁਝ ਨਾ ਕੁਝ ਚੱਲਦਾ ਹੀ ਰਹਿੰਦਾ। ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਪਰ ਜਿਹੜੇ ਵਿਰੋਧ ਕਰਨ ਵਾਲੇ ਉਹਨਾਂ ਨੂੰ ਸੋਚਣਾ ਚਾਹੀਦਾ। ਇਹ ਵਿਅਕਤੀ ਦਾ ਵਿਰੋਧ ਨਹੀਂ ਹੈ, ਸ੍ਰੀ ਅਕਾਲ ਤਖਤ ਸਾਹਿਬ ਦਾ ਵਿਰੋਧ ਹੈ। ਇਹ ਵਿਰੋਧ ਜਿਹੜਾ ਹੈਗਾ, ਇਹ ਅੱਗੇ ਜਾ ਕੇ ਤੇ ਮਸਤਕ ਕਲੰਕਿਤ ਕਰੇਗਾ। ਇਸ ਲਈ ਪੰਥ ਦੀਆਂ ਸੰਸਥਾਵਾਂ ਨੇ, ਸਾਰੇ ਪੰਥਕ ਨੇ, ਆ ਕੇ ਇਕੱਠੇ ਹੋਣ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੂੰ ਰਾਈਟ ਹੈ, ਉਹਨਾਂ ਨੂੰ ਇਹ ਹੱਕ ਪਹੁੰਚਦਾ ਹੈ ਕਿ ਉਹ ਜਥੇਦਾਰ ਨੂੰ ਲਾ ਵੀ ਸਕਦੇ ਨੇ, ਜਥੇਦਾਰ ਸਾਹਿਬਾਨ ਨੂੰ ਹਟਾ ਵੀ ਸਕਦੇ ਨੇ। ਅੱਜ ਤੱਕ ਇਸ ਤਰ੍ਹਾਂ ਹੀ ਹੋਇਆ। ਪਰ ਜਿਹੜੇ ਕਿਸੇ ਵਿਅਕਤੀ ਨਾਲ ਜੁੜੇ ਨੇ ਜਾਂ ਕਿਸੇ ਖਾਸ ਪਾਰਟੀ ਨਾਲ ਜੁੜੇ ਨੇ ਜਾਂ ਖਾਸ ਸਵਾਰਥ ਨਾਲ ਜੁੜੇ ਨੇ, ਉਹਨਾਂ ਦੇ ਜਦ ਸਵਾਰਥ ਸਿੱਧ ਨਹੀਂ ਹੁੰਦਾ ਤਾਂ ਉਹਨਾਂ ਵਿਰੋਧ ਕਰਨਾ ਹੀ ਹੁੰਦਾ। ਉਹ ਭਾਵੇਂ ਕੋਈ ਹੋਵੇ, ਮੈਂ ਹੋਵਾਂ, ਤੁਸੀਂ ਹੋਵੋ, ਭਾਵੇਂ ਕੋਈ ਵੀ ਹੋਵੇ।
ਸਿੰਘ ਸਾਹਿਬ, ਲੱਗਦਾ ਕਿ ਇਦਾਂ ਜਦੋਂ ਵਿਰੋਧ ਕੀਤਾ ਜਾ ਰਿਹਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਕੌਮ ਦੇ ਵਿੱਚ ਕੀ ਮੈਸੇਜ ਜਾਂਦਾ ਪਿਆ?
ਨਹੀਂ ਨਹੀਂ, ਕੌਮ ਦੇ ਵਿੱਚ ਜਿਹੜੇ ਸਿੱਖ ਨੇ ਉਹ ਗੁਰੂ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਨਹੀਂ ਕੋਈ ਇੰਨਾ ਫਰਕ ਪੈਂਦਾ। ਉਹ ਸੱਤੀ ਲੋਕ ਬੋਲਣ ਵਾਲੇ ਪਹਿਲਾਂ ਵੀ ਆਏ ਨੇ, ਕਦੋਂ ਨਹੀਂ ਬੋਲੇ ਤੁਸੀਂ ਦੱਸੋ? ਅਕਾਲੀ ਫੂਲਾ ਸਿੰਘ ਵੇਲੇ ਵੀ ਵਿਰੋਧ ਕਰਨ ਵਾਲੇ ਵੀ ਸਨ ਤੇ ਮਹਾਰਾਜਾ ਰਣਜੀਤ ਸਿੰਘ ਨੇ ਆ ਕੇ ਤੇ ਕੋਰੜੇ ਖਾਣ ਦੀ ਸਜ਼ਾ ਵੀ ਪ੍ਰਵਾਨ ਕੀਤੀ ਸੀ।
ਸਿੰਘ ਸਾਹਿਬ, ਲਾਸਟ ਸਵਾਲ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਜੋ ਵਿਵਾਦ ਚੱਲਦਾ ਪਿਆ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ, ਜਿਹੜਾ ਕਤਲ ਕੀਤਾ ਗਿਆ, ਇਸ ਕੋਈ ਥੱਲੇ ਕਰਦੇ ਕੋਈ?
ਦੇਖੋ ਜੀ, ਅਸੀਂ ਕਿਸੇ ਦੇ ਕਤਲ ਨੂੰ ਸਹੀ ਨਹੀਂ ਠਹਿਰਾ ਸਕਦੇ।
ਭਾਵੇਂ ਉਹ ਕੋਈ ਹੋਵੇ, ਜੇ ਕਿਸੇ ਦਾ ਕਤਲ ਕਰਦਾ ਔਰ ਖਾਸ ਕਰਕੇ ਕਿਸੇ ਬੀਬੀ ਦਾ ਕਤਲ ਕਰਦਾ, ਤਾਂ ਉਹਦੀ ਕੋਈ ਸਲਾਹ ਤਾਂ ਨਹੀਂ ਕੀਤੀ ਜਾ ਸਕਦੀ ਵੀ ਉਹਨੇ ਬੜਾ ਚੰਗਾ ਕੀਤਾ ਜੀ, ਗਲਤ ਹੈ। ਅਸੀਂ ਕਿਸੇ ਦੇ ਕਤਲ ਦੀ ਸਾਧੂ ਨਹੀਂ ਭਰਦੇ, ਨਾ ਕਿਸੇ ਦੇ ਕਤਲ ਕਰਨ ਨੂੰ ਚੰਗਾ ਕਹਿੰਦੇ ਹਾਂ। ਜੇ ਤੁਹਾਡੇ 'ਚ ਸਮਰੱਥਾ ਹੈ ਤਾਂ ਇੰਨੇ ਪਿੰਡਾਂ ਜਾ ਕੇ ਦੇਖੋ ਕਿੰਨੀ ਕਨਵਰਜਨ ਚੱਲ ਰਹੀ ਹੈ, ਉੱਥੇ ਜਾ ਕੇ ਕਿਉਂ ਨਹੀਂ ਪ੍ਰਚਾਰ ਕੀਤਾ ਜਾ ਰਿਹਾ? ਜੇ ਤੁਹਾਡੇ ਸਮਰੱਥਾ ਹੈ, ਤੁਹਾਨੂੰ ਬਾਣੀ ਮਹਾਰਾਜ ਨੇ ਬਖਸ਼ੀ ਹੋਈ, ਬਾਣੀ ਨਾਲ ਪ੍ਰਚਾਰ ਕਰੋ, ਤੁਸੀਂ ਸਹੀ ਰਸਤਾ ਦਿਖਾਓ। ਚਿਰਾਗ ਨੇ ਰਸਤਾ ਦਿਖਾਉਣਾ ਹੁੰਦਾ, ਰਸਤੇ ਤੇ ਚੱਲਣਾ ਰਾਹਗੀਰਾਂ ਦਾ ਕੰਮ ਹੁੰਦਾ। ਇਸ ਲਈ ਸਾਰੀ ਦੁਨੀਆ 'ਚ ਤੁਹਾਨੂੰ ਕੁਝ ਨਾ ਕੁਝ ਲੋਕ ਮਿਲ ਜਾਣਗੇ। ਅਸੀਂ ਨਹੀਂ ਕਹਿੰਦੇ ਵੀ ਕੋਈ ਕਿਸੇ ਤਰ੍ਹਾਂ ਦਾ ਨੰਗੇਜ਼ ਦਿਖਾਵੇ ਜਾਂ ਚੰਗੀ ਗੱਲ ਹੈ, ਅਸੀਂ ਉਸ ਨੂੰ ਵੀ ਅਸੀਂ ਨਹੀਂ ਸਲਾਹੁੰਦੇ, ਪਰ ਬਿਨਾਂ ਕਾਰਨ ਕਿਸੇ ਦਾ ਕਤਲ ਕਰ ਦੇਣਾ ਇਹ ਕੋਈ ਇਨਸਾਨੀ ਗੱਲ ਨਹੀਂ ਹੈਗੀ।
ਤਖਤਾਂ ਦੇ ਜਥੇਦਾਰਾਂ ਦੇ ਸੁਣਾਏ ਗਏ ਹੁਕਮ ਨੂੰ ਕਾਫੀ ਸਿਆਸਤ ਕੀਤੀ ਜਾਂਦੀ ਹੈ, ਕਿਵੇਂ ਦੇਖਦੇ ਹੋ?
ਨਹੀਂ, ਉਹ ਸਾਡਾ ਮੰਦਭਾਗ ਹੈ, ਅਗਰ ਐਸਾ ਹੁੰਦਾ ਤਾਂ ਉਹ ਨਹੀਂ ਹੋਣਾ ਚਾਹੀਦਾ। ਤਖਤ ਸਾਹਿਬਾਨ ਕੋਈ ਇੱਕ, ਤੁਸੀਂ ਸਾਰੇ ਸਿਆਣੇ ਸੱਜਣ ਖੜੇ ਹੋ, ਨਾਮਾ ਨਿਗਾਰ ਸਾਰੇ, ਦੁਨੀਆ ਕੋਲ ਸ੍ਰੀ ਅਕਾਲ ਤਖਤ ਸਾਹਿਬ ਵਰਗੀ ਸੰਸਥਾ ਨਹੀਂ ਹੈ। ਦੁਨੀਆ ਦੇ ਸਾਰੇ ਮਤ ਸਤਿਕਾਰਯੋਗ ਨੇ, ਪਰ ਕਿਸੇ ਕੋਲ ਅਕਾਲ ਪੁਰਖ ਦਾ ਤਖਤ ਨਹੀਂ ਹੈ, ਉਹ ਖਾਲਸਾ ਪੰਥ ਕੋਲ। ਤੇ ਜੇ ਅਸੀਂ ਉਸ ਦਾ ਵਿਰੋਧ ਕਰ ਰਹੇ ਹਾਂ ਤੇ ਖਾਲਸਾ ਪੰਥ ਦਾ ਵਿਰੋਧ ਕਰ ਰਹੇ ਹਾਂ। ਇਸ ਲਈ ਇਹ ਗੱਲ ਜਿਹੜੀ ਹੈ ਉਹ ਸ਼ੋਭਨੀਕ ਨਹੀਂ ਹੈ। ਸਾਰਾ ਪੰਥ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਜੇ ਕਿਤੇ ਵਿਰੋਧ ਨਾ ਕਰਦੇ ਹੁੰਦੇ ਤੇ ਅੱਜ ਗੱਲ ਹੋਰ ਹੋਣੀ ਸੀ। ਇਸ ਕਰਕੇ ਅਸੀਂ ਦੋਸ਼ ਤਾਂ ਦੇ ਦਿੰਦੇ ਹਾਂ ਵੀ ਕਦੀ ਕਿਸੇ ਪਾਰਟੀ ਨੂੰ ਦੇ ਦਿਓ, ਕਦੀ ਕਿਸੇ ਸਰਕਾਰ ਨੂੰ ਦੇ ਦਿਓ, ਕਦੀ ਕਿਸੇ ਸੰਸਥਾ ਨੂੰ ਦੇ ਦਿਓ, ਕਦੀ ਕਿਸੇ ਵਿਅਕਤੀ ਨੂੰ ਦੇ ਦਿਓ, ਪਰ ਦੋਸ਼ ਸਾਡਾ ਆਪਣਾ ਹੁੰਦਾ। ਸਾਨੂੰ ਖੁਦ ਸੋਚਣਾ ਚਾਹੀਦਾ ਅਸੀਂ ਕਿਉਂ ਸ੍ਰੀ ਅਕਾਲ ਤਖਤ ਸਾਹਿਬ ਦਾ ਵਿਰੋਧ ਕਰੀਏ। ਜਿੱਥੇ ਅੱਜ ਸਾਡਾ ਸਿਰ ਝੁਕਦਾ ਹੈ, ਸਾਨੂੰ ਸਹਿਯੋਗ ਕਰਨਾ ਚਾਹੀਦਾ, ਵਿਰੋਧ ਕਰਨ ਦਾ ਕੋਈ ਮਤਲਬ ਨਹੀਂ। ਬਾਕੀ ਤੁਸੀਂ ਦੇਖਿਆ ਵੀ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਆ ਕੇ ਗਲ 'ਚ ਪੱਲਾ ਪਾ ਕੇ ਨਿਮਾਣੇ ਸਿੱਖ ਵਾਂਗੂ ਪੇਸ਼ ਹੋਏ, ਦਰਵਾਜ਼ੇ ਤੇ ਸੇਵਾਦਾਰ ਦਾ ਬਾਣਾ ਪਾ ਕੇ ਉਹਨਾਂ ਨੇ ਸੇਵਾ ਨਿਭਾਈ। ਉਹਦੇ ਬਾਅਦ ਵੀ ਜਿਹੜੇ ਗੱਲਾਂ ਕਰੀ ਜਾਂਦੇ ਨੇ, ਮੈਨੂੰ ਸਮਝ ਤੋਂ ਬਾਹਰ ਹੀ। ਹੋਰ ਕੀ ਕਰਨਾ ਮਤਲਬ? ਜੇ ਗੋਲੀ ਚੱਲ ਗਈ ਸੀ, ਗੁਰੂ ਨੇ ਉਹਨਾਂ ਦੀ ਰਾਖੀ ਕਰ ਲਈ, ਬਚਾ ਲਿਆ, ਹੁਣ ਇਸ ਤੋਂ ਅੱਗੇ ਕੀ ਕਰਨਾ? ਇਸ ਕਰਕੇ ਇਹ ਗੱਲਾਂ ਜਿਹੜੀਆਂ ਨੇ ਬਚਕਾਨੀਆਂ ਨੇ ਔਰ ਹਾਸੋਹੀਣੀਆਂ ਨੇ। ਮੈਂ ਇੱਕ ਆਮ ਵਿਅਕਤੀ ਹਾਂ ਤੇ ਮੇਰੀ ਬੁੱਧ ਜ਼ਿਆਦਾ ਸ਼ਾਇਦ ਨਾ ਹੋਵੇ, ਪਰ ਮੈਨੂੰ ਇੰਨਾ ਪਤਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਅੜਨ ਵਾਲਾ ਸੁਖੀ ਜੀਵਨ ਨਹੀਂ ਜੀ ਸਕਦਾ। ਭਾਵੇਂ ਉਹ ਗਿਆਨੀ ਦਿਆਲ ਸਿੰਘ ਸਨ, ਦੇਸ਼ ਦੇ ਰਾਸ਼ਟਰਪਤੀ ਸਨ, ਭਾਵੇਂ ਉਹ ਭਾਈ ਬੂਟਾ ਸਿੰਘ ਸਨ, ਦੇਸ਼ ਦੇ ਗ੍ਰਹਿ ਮੰਤਰੀ ਸਨ, ਸਰਦਾਰ ਸੁਰਜੀਤ ਸਿੰਘ ਬਰਨਾਲਾ ਸਨ, ਸਟੇਟ ਦੇ ਮੁੱਖ ਮੰਤਰੀ ਸਨ, ਸਾਰਿਆਂ ਨੇ, ਬਾਬਾ ਸੰਤਾ ਸਿੰਘ ਜੀ ਸਨ, ਨਿਹੰਗ ਸਿੰਘ, ਸਾਰਿਆਂ ਨੇ, ਹੋਰ ਬਹੁਤ ਸਾਰੇ ਨੇ, ਸਮੇਂ ਸਮੇਂ ਆ ਕੇ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਨਤਮਸਤਕ ਹੋ ਕੇ ਪ੍ਰਵਾਨ ਕੀਤਾ ਤੇ ਪ੍ਰਵਾਨ ਕਰਨ ਵਿੱਚ ਹੀ ਸਾਡੀ ਪ੍ਰਵਾਨਗੀ ਹੈ।
ਠੀਕ ਹੈ।
ਧੰਨਵਾਦ।